ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਬਿਜਲੀ ਮਹਿਕਮਾ ਮੁਰਦਾਬਾਦ! ਐਸਡੀਓ ਮੁਰਦਾਬਾਦ! ਐਕਸੀਅਨ ਮੁਰਦਾਬਾਦ! ਸਾਰੇ ਬਿਜਲੀ ਵਾਲੇ ਮੁਰਦਾਬਾਦ! ਇਹਨਾਂ ਨੇ ਮਾਰਤਾ ਜੱਟ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਅੱਜ ਬਿਜਲੀ ਦਫ਼ਤਰ ਵਿੱਚ ਖੜੇ ਹਾਂ, ਜਿੱਥੇ ਪਿੰਡ ਕਨੇਚ ਦੇ ਵੱਲੋਂ ਜਿਹੜਾ ਕਿ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਆਪਾਂ ਗੱਲਬਾਤ ਕਰ ਲੈਂਦੇ ਹਾਂ ਕੀ ਪ੍ਰੋਬਲਮ ਹੈ ਜਿਹੜੀ ਕਿੰਨੇ ਸਮੇਂ ਤੋਂ ਲੈ ਕੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ?
ਵੀਰੇ, ਲਾਈਟ, ਸਾਨੂੰ ਲਾਈਟ ਦੀ ਸਪਲਾਈ ਦਿੱਤੀ ਜਾਵੇ। ਜਿਹੜੀ ਸਾਨੂੰ 8 ਘੰਟੇ ਲਾਈਟ ਕਹਿੰਦੇ ਨੇ ਇਹ, ਉਹ ਕਹਿ ਕੇ 4 ਘੰਟੇ ਆਉਂਦੀ ਆ, ਕਦੇ 3 ਘੰਟੇ ਆਉਂਦੀ ਆ, ਕਦੇ ਕਹਿੰਦੇ ਆ ਪਾਵਰ ਕੱਟ ਲੱਗ ਗਿਆ, ਕਦੇ ਕਹਿੰਦੇ ਆ ਕੋਈ ਫਾਲਟ ਪੈ ਗਿਆ। ਕੋਈ ਲਾਈਨ ਦੇ ਵਿੱਚ ਸਾਡੀ 'ਚ ਫਾਲਟ ਨਹੀਂ ਪੈਂਦਾ। ਉਰੇ ਆ ਕੇ ਇਹਨਾਂ ਦੀ ਲੌਗ ਬੁੱਕ ਚੈੱਕ ਕਰੀ ਆ, ਉਹਦੇ ਉੱਤੇ ਐਂਟਰੀ ਨਹੀਂ ਹੈਗੀ ਵੀ ਕਿੰਨੇ ਵਜੇ ਪਾਵਰ ਕੱਟ ਆਉਂਦਾ ਜਾਂ ਕਿੰਨੀ ਸਪਲਾਈ ਚੱਲਣੀ ਆ ਜਾਂ ਕਿੰਨੀ ਬੰਦ ਰਹਿਣੀ ਆ। ਇਹ ਕਨੇਚ ਫੀਡਰ ਪੈਂਦੀ ਆ ਸਾਨੂੰ ਤੇ ਸਾਹਨੇਵਾਲ ਹਲਕਾ ਪੈਂਦਾ ਵਾ, ਤੇ ਨਾ ਐਸਡੀਓ ਮੌਜੂਦ ਆ, ਤੁਸੀਂ ਆਪ ਦੇਖਿਆ ਵਾ, ਚੇਅਰ ਖਾਲੀ ਪਈ ਆ। ਜੇਈ ਨੂੰ ਆ ਕੇ ਪੁੱਛਿਆ, ਜੇਈ ਅੰਦਰ ਲੌਗ ਬੁੱਕ ਵਾਲਿਆਂ ਤੇ ਐਲੀਗੇਸ਼ਨ ਲਾਉਂਦਾ, ਉਹ ਜੇਈ ਦੇ ਉੱਤੇ ਐਲੀਗੇਸ਼ਨ ਲਾਉਂਦੇ ਆ। ਕੋਈ ਕਿਸੇ ਦੀ ਰਿਸਪੌਂਸਿਬਿਲਟੀ ਨਹੀਂ ਹੈਗੀ।
ਸਮੇਂ ਤੋਂ ਜਿਹੜੀ ਪਰੇਸ਼ਾਨੀ ਹੈ?
ਹੈ ਜੀ?
ਕਿੰਨੇ ਸਮੇਂ ਤੋਂ ਜਿਹੜੀ ਪਰੇਸ਼ਾਨੀ ਹੈ?
ਇਹ ਤਾਂ ਸਾਨੂੰ 10 ਦਿਨ ਹੋ ਗਏ ਜੀ ਘੱਟੋ ਘੱਟ। ਅਸੀਂ ਰੋਜ਼ ਆਉਂਦੇ ਆ, ਮੁੜ ਜਾਂਦੇ ਆ, ਰੋਜ਼ ਆਉਂਦੇ ਆ, ਮੁੜ ਜਾਂਦੇ ਆ। ਹਫਤਾ ਪਹਿਲਾਂ ਆ ਕੇ ਗਏ ਆ। ਜੇ ਅਸੀਂ ਧਰਨਾ ਲਾਉਂਦੇ ਆ, ਫੇਰ ਸਾਨੂੰ ਕਹੇ ਵੜਿਆ ਦਿੰਦੇ ਆ, ਫੇਰ ਕਹਿੰਦੇ ਆ 24 ਘੰਟੇ ਚਲਾ ਦਾਂਗੇ ਜਾਂ ਫਲਾਨਾ ਕਰ ਦਾਂਗੇ, ਪਰ ਲਾਈਟ ਸਾਡੇ ਕੋਲ ਲਾਈਟ ਦੀ ਸਪਲਾਈ ਨਹੀਂ ਹੈਗੀ।
ਪੰਜਾਬ ਸਰਕਾਰ ਤਾਂ ਕਹਿ ਰਹੀ ਹੈ ਕਿ ਮਤਲਬ ਲਾਈਟ ਪੂਰੀ ਦਿੱਤੀ ਜਾ ਰਹੀ ਹੈ।
ਸਾਨੂੰ ਤਾਂ ਜੀ ਮਿਲ ਨਹੀਂ ਰਹੀ ਹੈਗੀ। ਅਸੀਂ ਤਾਂ ਜਨਰੇਟਰ, ਸਾਨੂੰ ਸਾਰੇ ਜਿੰਨੇ ਜ਼ਿਮੀਂਦਾਰ ਖੜੇ ਆ, ਕੋਈ 2 ਘੰਟੇ ਲਾਉਂਦਾ, ਕੋਈ 4 ਲਾਉਂਦਾ ਵਾ। ਅਸੀਂ ਤੇਲ ਆਪ ਦਾ ਪੱਲਿਓਂ ਫੂਕਦੇ ਫਿਰਦੇ ਆ ਜੀ, ਉਹ ਕਿੱਥੋਂ ਭਰਪਾਈ ਹੋਣੀ ਆ?
ਹਾਂਜੀ।
ਲਾਈਟ ਜਿਹੜੀ ਆ, ਇਹ 8 ਘੰਟੇ ਦੀ ਗੱਲ ਕਰਦੇ ਆ, ਉਹਦੇ ਵਿੱਚੋਂ ਜਿਹੜੀ ਪੂਰੀ ਲਾਈਟ ਨਹੀਂ ਦੇ ਰਹੇ ਇਹ। 2-3 ਘੰਟੇ ਲਾਈਟ ਆ ਰਹੀ ਆ ਸਿਰਫ, ਤੇ ਜਿਹੜੀ ਜੀਰੀ ਲੱਗੀ ਹੋਈ ਆ, ਉਹ ਸੁੱਕੀ ਪਈ ਆ। ਨਹੀਂ ਤਾਂ ਆਹ ਟਾਈਮ ਤੱਕ ਇੰਨੇ ਧਾਨ ਕਦੇ ਲੇਟ ਨਹੀਂ ਹੁੰਦੇ ਹੈਗੇ। ਤੇ ਬਾਕੀ ਜਿਹੜੀ ਸਾਡੀ ਮੰਗ ਇਹੀ ਆ ਵੀ ਜਿਹੜੀ ਲਾਈਟ ਮੰਗ ਆ ਜਿਹੜੀ 8 ਘੰਟੇ ਦੀ, ਉਹ ਸਾਡੀ ਪੂਰੀ ਕੀਤੀ ਜਾਵੇ।
ਕਿਹੜੇ ਟਾਈਮ ਹੈ ਜਿਹੜੀ ਲਾਈਟ ਨਹੀਂ ਹੁੰਦੀ?
ਲਾਈਟ ਸਵੇਰੇ ਵੀ ਜੇ ਬਾਰੀ ਛੱਡਦੇ ਆ, 4 ਵਜੇ ਤੋਂ 12 ਵਜੇ ਤੱਕ ਦਾ ਟਾਈਮ ਹੁੰਦਾ। ਉਹ ਸਵੇਰੇ 5 ਵਜੇ ਚੱਲੀ ਆ, 7-8 ਵਜੇ ਤੱਕ ਭੱਜ ਗਈ ਆ। ਤੇ ਜੇ ਰਾਤ ਨੂੰ ਆਉਂਦੀ ਆ, ਉਹ ਵੀ ਐਦਾਂ ਹੀ ਕਰਦੇ ਨੇ, ਸਾਰੀ ਬਿਜਲੀ ਆਪਣੀ ਖੇਹ ਖਰਾਬ ਕਰਦੇ ਆ ਜੀ।
ਤੇ ਅੱਜ ਪਹੁੰਚੇ ਹੋ ਬਿਜਲੀ ਘਰ ਦੇ ਵਿੱਚ, ਕਿਸ ਤਰ੍ਹਾਂ ਦਾ ਮਤਲਬ ਕੀ ਕਹਿ ਰਹੇ ਨੇ?
ਉਹਨਾਂ ਤੁਹਾਡੇ ਸਾਹਮਣੇ ਦੱਸਿਆ ਹੀ ਆ ਵੀਰ ਨੇ ਵੀ ਲੌਗ ਬੁੱਕ ਚੈੱਕ ਕੀਤੀ ਆ, ਉਹਦੇ ਤੇ ਐਂਟਰੀਆਂ ਨਹੀਂ ਹੈਗੀਆਂ। ਜੇਈ ਸਾਹਿਬ ਕਹਿੰਦੇ ਆ ਵੀ ਸਾਡੇ ਕੰਨੀਓ ਕੋਈ ਤਕਲੀਫ ਨਹੀਂ ਹੈਗੀ, ਵੀ ਮੇਨ ਪਿੱਛੋਂ ਕੱਟ ਲੱਗ ਰਹੇ ਆ, ਉਹ ਅਸੀਂ ਭਰਪਾਈ ਨਹੀਂ ਕਰ ਸਕਦੇ।
ਕੀ ਨਾਮ ਹੈ ਜੀ ਸਾਹਿਬ?
ਜੇਈ ਦਾ ਮੋਹਿਤ, ਮੋਹਿਤ ਨਾਮ ਆ ਜੀ ਉਹਦਾ।
ਹਰੇਕ ਬੰਦਾ ਆਪਣੇ ਗਲੋਂ ਲਾਹੀ।
ਹਰੇਕ ਬੰਦਾ ਆਪਣੇ ਘਰ ਰਿਸਪੌਂਸੀਬਲ ਨਹੀਂ ਹੈਗਾ ਕੋਈ ਵੀ ਇਹ ਚੀਜ਼ ਲਈ।
ਉਹ ਕਹਿੰਦੇ ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਹੈਗੀ।
ਤਾਂ ਵੀਰੇ ਦੇਖੋ, ਸਾਨੂੰ ਵੀ ਪਤਾ ਲਾਈਨ ਦੇ ਵਿੱਚ ਕੋਈ ਫਾਲਟ ਨਹੀਂ ਹੈਗਾ। ਜੇਈ ਸਾਹਿਬ ਨੇ ਲਾਈਨ ਸਾਰੀ ਕਲੀਅਰ ਕਰਾਈ ਹੈ ਜੀ, ਠੀਕ ਆ। ਤੇ ਇਹ ਗ੍ਰਿਡ ਵਾਲੇ ਨੇ ਜਿਹੜੇ, ਉਹ ਕਹਿ ਰਹੇ ਨੇ ਜੀ ਲਾਈਨ 'ਚ ਫਾਲਟ ਸੀਗਾ ਤਾਂ ਨਹੀਂ ਲਾਈਟ ਚੱਲੀ ਹੈਗੀ। ਲਾਈਨ 'ਚ ਕੋਈ ਫਾਲਟ ਨਹੀਂ ਸੀਗਾ, ਕੋਈ ਪਾਵਰ ਕੱਟ ਨਹੀਂ ਸੀ, ਕੋਈ ਕੁਛ ਨਹੀਂ ਸੀ। 4 ਵਜੇ ਲਾਈਟ ਚੱਲਣੀ ਸੀਗੀ, ਠੀਕ ਆ। ਗ੍ਰਿਡ ਵਾਲੇ ਕਹਿ ਰਹੇ ਨੇ ਅਸੀਂ 4:25 ਤੇ ਚਾਲੂ ਕੀਤੀ ਆ, ਪਰ 4:25 ਤੇ ਕਿਸੇ ਨੇ ਨਹੀਂ ਚਾਲੂ ਕੀਤੀ। 5:15 ਵਜੇ ਪੂਰੇ ਲਾਈਟ ਆਈ ਹੈ ਜੀ। ਬੰਦੇ ਮੋਟਰ ਤੇ ਸੀਗੇ, ਠੀਕ ਹੈ ਜੀ। ਤੇ ਬਾਕੀ ਮੋਟਰ ਤੇ ਕੈਮਰਾ ਵੀ ਲੱਗਿਆ, ਤੁਹਾਨੂੰ ਉਹਦੀ ਵੀਡੀਓ ਵੀ ਦੇ ਦਾਂਗੇ ਵੀ ਕਿੰਨੇ ਵਜੇ ਲਾਈਟ ਆਈ ਆ। 5:15 ਵਜੇ ਲਾਈਟ ਆਈ ਆ, ਠੀਕ ਆ। ਇਹ ਕਹਿ ਰਹੇ ਨੇ ਵੀ ਹਾਂ ਅਸੀਂ 4:25 ਤੇ ਛੱਡੀ ਆ। ਫਿਰ ਜੇਈ ਦੇ ਉੱਤੇ ਇਲਜ਼ਾਮ ਲਾਉਂਦੇ ਨੇ ਵੀ ਹਾਂ ਲਾਈਨ ਕਲੀਅਰ ਨਹੀਂ ਸੀਗੀ, ਅਸੀਂ ਲਾਉਂਦੇ ਸੀਗੇ ਤੇ ਕੱਟੀ ਜਾਂਦੀ, ਲਾਉਂਦੇ ਸੀ ਕੱਟੀ ਜਾਂਦੀ ਸੀ। ਜੇਈ ਸਾਹਿਬ ਕਹਿ ਰਹੇ ਨੇ ਜੀ ਮੇਰੇ ਵੱਲੋਂ ਲਾਈਨ ਕਲੀਅਰ। ਮੈਨੂੰ ਪਤਾ ਵੀ ਜੇਈ ਸਾਹਿਬ ਵੱਲੋਂ ਲਾਈਨ ਕਲੀਅਰ ਸੀਗੀ, ਕਿਉਂਕਿ ਜਿਹੜਾ ਇਹਨਾਂ ਦੇ ਮੁਲਾਜ਼ਮ ਬੰਦੇ ਨੇ ਉਹਨਾਂ ਨਾਲ ਜਾ ਕੇ ਇੱਕ ਦਿਨ ਅਸੀਂ ਲਾਈਨ ਕਲੀਅਰ ਕਰਾ ਕੇ ਆਏ ਆ, ਜੋ ਫਾਲਟ ਸੀਗੇ ਸਾਰੇ ਕਲੀਅਰ ਕਰਾਏ ਆ, ਠੀਕ ਆ।
ਕਿੰਨੇ ਘੰਟੇ ਲਾਈਟ ਦਿੰਦੇ ਆ, ਕਿੰਨੇ ਕਿੰਨੇ ਘੰਟੇ ਤੋਂ ਬਾਅਦ ਇਹਨਾਂ ਦਾ ਤੇ ਕਿੰਨੇ ਘੰਟੇ ਦਿੰਦੇ ਆ?
ਵੀਰੇ ਕਦੇ ਕਦੇ ਤਾਂ ਲਾਈਟ ਜੀ 4 ਘੰਟੇ ਹੀ ਆਉਂਦੀ ਆ, ਕਦੇ 3 ਘੰਟੇ ਆਉਂਦੀ ਆ, ਠੀਕ ਆ ਜੀ। ਕਦੇ ਮੰਨ ਲਓ ਲਾਈਟ ਚੱਲ ਪਈ, 2 ਘੰਟੇ ਚੱਲੀ ਆ, ਘੰਟਾ ਕੱਟ ਲੱਗ ਗਿਆ। ਕਦੇ 2 ਘੰਟੇ ਚੱਲੀ ਆ ਜੀ, 4 ਘੰਟੇ ਕੱਟ ਲਾਤਾ ਜੀ, ਪਾਵਰ ਕੱਟ ਆ ਗਿਆ, ਮਗਰੋਂ ਮੁੜ ਕੇ ਲਾਈਟ ਨਹੀਂ ਆਉਂਦੀ। ਸਾਨੂੰ ਚਲੋ ਪਾਵਰ ਕੱਟ ਲੱਗਦਾ ਠੀਕ ਆ ਜੀ, ਪਰ ਸਾਨੂੰ ਇਹ ਇਹਨਾਂ ਤੇ ਜਿਹੜਾ ਪਾਵਰ ਕੱਟ ਲਾਉਂਦੇ ਨੇ ਉਹ ਲਾਈਟ ਮਿਲਣੀ ਤਾਂ ਚਾਹੀਦੀ ਆ, ਚਾਹੇ ਬਾਅਦ ਚ ਦੇਣ, ਠੀਕ ਆ। ਅਸੀਂ ਨਹੀਂ ਕਹਿੰਦੇ ਵੀ ਹਾਂ ਸਾਨੂੰ ਦੇ ਦਿਓ, ਕੋਈ ਗੱਲ ਨਹੀਂ, ਸਾਨੂੰ ਬਾਅਦ ਚ ਦੇ ਦਿਓ, ਪਰ ਲਾਈਟ ਦਿਓ ਤਾਂ ਸਹੀ, ਚਾਹੇ ਰਾਤ ਨੂੰ ਛੱਡ ਦਿਓ ਜੀ। ਜੇ ਮੰਨਦੇ ਆ ਗਰਮੀ ਜ਼ਿਆਦਾ ਆ, ਰਾਤ ਨੂੰ ਠੰਡਾ ਹੁੰਦਾ ਵਾ, ਚਲੋ ਰਾਤ ਨੂੰ ਦੇ ਦਿਓ ਲਾਈਟ। ਵੀ ਇਹ ਗੱਲ ਥੋੜ੍ਹੀ ਨਾ ਹੋਈ ਕੋਈ ਪਾਵਰ ਕੱਟ ਲਾ ਕੇ ਮੁੜ ਕੇ ਪੁੱਛਣਾ ਨਹੀਂ ਹੈਗਾ, ਲਾਈਟ ਨਹੀਂ ਦੇਣੀ, ਚੌਲ ਜੀਰੀ ਸੁੱਕੀ ਪਈ ਆ। ਦੇਖੋ ਜੀ, ਕਿਸਾਨਾਂ ਦੇ ਸਿਰ ਤੋਂ ਹੀ ਸਾਰਿਆਂ ਦਾ ਢਿੱਡ ਭਰਨਾ ਵਾ, ਸਹੀ ਆ ਕਿ ਨਹੀਂ? ਤੇ ਕਿਸਾਨਾਂ ਨੂੰ ਇਹ ਉਹਨਾਂ ਦੀ ਲਾਈਟ ਪੂਰੀ ਮਿਲ ਨਹੀਂ ਰਹੀ ਹੈਗੀ। ਜੇ ਲਾਈਟ ਆਊਗੀ, ਠੀਕ ਆ, ਫਸਲ ਵੀ ਤਾਂ ਹੀ ਹੋਊਗੀ। ਫੈਕਟਰੀਆਂ ਨੂੰ ਕੋਈ ਲਾਈਟ ਨਹੀਂ ਵੀਰੇ ਕੱਟ ਨਹੀਂ, ਕੋਈ ਕੁਛ ਨਹੀਂ ਕੋਈ, ਠੀਕ ਆ। ਉਹਨਾਂ ਦੀ ਲਾਈਟ ਉਹਨਾਂ ਨੂੰ ਪੂਰੀ ਮਿਲ ਰਹੀ ਆ, ਪਰ ਇਹ ਥੋੜ੍ਹੀ ਆ ਵੀ ਹਰ ਵਾਰ ਕਿਸਾਨਾਂ ਨੂੰ ਇਹ ਹੈਰਾਨ ਕੀਤਾ ਜਾਣਾ ਵਾ।
ਪੰਜਾਬ ਸਰਕਾਰ ਤਾਂ ਦਾਅਵੇ ਕਰ ਰਹੀ ਹੈ ਕਿ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦੇਣੀ।
ਵੀਰੇ ਨਹੀਂ ਜੀ, ਜੇ ਦੇਖੋ ਸਾਨੂੰ ਸ਼ੌਕ ਨਹੀਂ ਹੈਗਾ, ਇੰਨੀ ਗਰਮੀ 'ਚ ਅਸੀਂ ਇੱਥੇ ਆਉਂਦੇ ਆ, ਦੂਏ ਤੀਏ ਦਿਨ ਇੱਥੇ ਆਉਂਦੇ ਆ, ਠੀਕ ਆ। ਜੇਈ ਸਾਹਿਬ ਨੂੰ ਵੀ ਪਤਾ ਵਾ ਵੀ ਇੱਥੇ ਆਉਂਦੇ ਆ, ਐਸਡੀਓ ਨੂੰ ਵੀ ਪਤਾ ਵਾ। ਪਿਛਲੇ ਦਿਨ ਆਏ ਆ, ਐਸਡੀਓ ਸਾਹਿਬ ਨਾਲ ਮਿਲ ਕੇ ਗਏ ਆ, ਉਹ ਕਹਿੰਦੇ ਮੇਰੇ ਹੱਥ ਖੜੇ ਨੇ, ਮੈਂ ਕੁਝ ਨਹੀਂ ਕਰ ਸਕਦਾ ਹੈਗਾ, ਠੀਕ ਆ ਜੀ, ਕਿਉਂਕਿ ਪਾਵਰ ਕੱਟ ਪਿੱਛੋਂ ਲੱਗ ਰਹੇ ਨੇ, ਠੀਕ ਆ। ਤੇ ਉਹ ਕਹਿੰਦੇ ਮੇਰੇ ਇਹਦੇ ਵਿੱਚ ਉਹ ਕੁਝ ਨਹੀਂ ਹੈਗਾ ਵੀ ਮੈਂ ਕੁਝ ਨਹੀਂ ਕਰ ਸਕਦਾ ਗਾ। ਬਾ ਹਾਂ ਕਹਿੰਦਾ ਵੀ ਮੈਂ ਇੰਨਾ ਕੁ ਉੱਥੇ ਤੁਹਾਡਾ ਸੁਨੇਹਾ ਲਾ ਦੂੰਗਾ, ਮੇਲ ਕਰ ਦੂੰਗਾ। ਸਾਈਨ ਸਾਤੋਂ ਕਰਾ ਲਏ ਸੀ ਉਹਨਾਂ ਨੇ, ਤੇ ਕਹਿੰਦੇ ਵੀ ਪਰ ਮੈਂ ਲਾਈਟ ਦੇ ਮਾਮਲੇ 'ਚ ਕੁਝ ਕਰ ਨਹੀਂ ਸਕਦਾ, ਉਹਨਾਂ ਨੇ ਆਹ ਗੱਲ ਕਹੀ ਹੈ ਜੀ।
ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਤਰ੍ਹਾਂ, ਕਿੰਨੇ ਸਮੇਂ ਤੋਂ ਜਿਹੜੀ ਪ੍ਰੋਬਲਮ ਹੈ ਲਾਈਟ ਦੀ?
ਵੀਰੇ, ਪ੍ਰੋਬਲਮ ਤਾਂ ਇਹ ਪਿਛਲੇ 10-15 ਦਿਨ ਤੋਂ ਆ ਰਹੀ ਆ। ਲਾਈਟ ਤਕਰੀਬਨ ਜਿਹੜਾ ਪੰਜਾਬ ਸਰਕਾਰ ਵਾਅਦੇ ਕਰਦੀ ਆ ਵੀ 8 ਘੰਟੇ ਹੀ ਜ਼ਿਮੀਂਦਾਰਾਂ ਨੂੰ ਲਾਈਟ ਦੇਣੀ ਆ, ਉਹ ਤੋਂ ਸਿਰਫ 3 ਤੋਂ 4 ਘੰਟੇ ਮਿਲਦੀ ਆ। ਜਿਹੜੀ 3-4 ਘੰਟੇ ਮਿਲਦੀ ਆ, ਉਹ ਵੀ ਸਾਨੂੰ ਟੁੱਟਵੀਂ ਸਪਲਾਈ ਮਿਲਦੀ ਆ। ਕਦੇ ਘੰਟਾ ਆ ਗਈ ਬੰਦ ਹੋ ਗਈ, ਘੰਟਾ ਆ ਗਈ ਬੰਦ ਹੋ ਗਈ। ਇੱਕ ਇੱਕ ਕਿਆਰਾ ਵੀ ਸਿਰੇ ਨਹੀਂ ਲੱਗਦਾ ਹੈਗਾ। ਜ਼ਿਮੀਂਦਾਰ ਬਹੁਤ ਜ਼ਿਆਦਾ ਪਰੇਸ਼ਾਨ ਆ। ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਮੰਗ ਕਰਦੇ ਆ ਵੀ ਜਿਹੜੀ 8 ਘੰਟੇ ਸਪਲਾਈ ਆ, ਸਾਨੂੰ 8 ਘੰਟੇ ਸਪਲਾਈ ਉਹ ਨਿਰਵਿਘਨ ਪੂਰੀ ਦਿੱਤੀ ਜਾਵੇ, ਠੀਕ ਨਹੀਂ? ਜੇਕਰ ਕੋਈ ਫਾਲਟ ਪੈਂਦਾ, ਅਸੀਂ ਮੰਨਦੇ ਆ ਵੀ ਹਾਂ ਠੀਕ ਆ, ਕੋਈ ਪਾਵਰ ਕੱਟ ਆ ਗਿਆ ਜਾਂ ਕੋਈ ਆ ਗਿਆ, ਕੋਈ ਠੀਕ ਆ, ਕਈ ਵਾਰੀ ਸਪਲਾਈ ਘਟ ਗਈ, ਪਰ ਉਹ ਸਪਲਾਈ ਸਾਨੂੰ ਉਸੇ ਦਿਨ ਬਾਅਦ ਦੇ ਵਿੱਚ ਜਦੋਂ ਓਵਰ ਟਾਈਮ ਹੁੰਦਾ, ਵਾਧੂ ਟਾਈਮ ਦੇ ਵਿੱਚ ਪੂਰੀ ਕੀਤੀ ਜਾਵੇ, ਤਾਂ ਜੋ ਜਿਹੜੀਆਂ ਜ਼ਿਮੀਂਦਾਰਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਨੇ, ਜ਼ਿਮੀਂਦਾਰ ਆਪਣਾ ਕੀਮਤੀ ਟਾਈਮ ਛੱਡ ਕੇ ਨਹੀਂ, ਜ਼ਿਮੀਂਦਾਰ ਆਪਣਾ ਖੇਤਾਂ 'ਚ ਕੰਮ ਕਰਨ, ਆਪਣਾ ਰਿਓ ਪਾਉਣ, ਕੋਈ ਪਾਣੀ ਛੱਡੇ, ਇੱਥੇ ਬਿਜਲੀ ਦਫ਼ਤਰ ਆ ਕੇ ਕਾਹਦੇ ਧਰਨੇ ਲਾਉਣ ਜੇ ਲਾਈਟ ਪੂਰੀ ਮਿਲੇ? ਠੀਕ ਨਹੀਂ? ਪਰੇਸ਼ਾਨੀ ਕਰਕੇ ਹੀ ਵੀਰੇ ਅਸੀਂ ਆਉਂਦੇ ਹਾਂ, ਨਹੀਂ ਸਾਨੂੰ ਕੋਈ ਸ਼ੌਂਕ ਤਾਂ ਹੈ ਨਹੀਂ ਵੀ ਅਸੀਂ ਉਰੇ ਤੁਰੇ ਫਿਰਦੇ ਹਾਂ।
ਹਾਂਜੀ ਸਰ, ਅੱਜ ਕਨੇਚ ਵਾਲੇ ਪਹੁੰਚੇ ਨੇ ਤੁਹਾਡੇ ਕੋਲ?
ਇਹ ਇਹਨਾਂ ਦਾ ਕਨੇਚ ਫੀਡਰ ਹੈਗਾ। ਇਹ ਪਿਛਲੇ 1-2 ਦਿਨਾਂ ਤੋਂ ਪਾਵਰ ਕੱਟ ਲੱਗ ਰਿਹਾ, ਥੋੜਾ ਰੋਸ ਹੈਗਾ ਸੀਗਾ ਤੇ ਇਹਨਾਂ ਨੂੰ ਅਸੀਂ ਕੋਆਪਰੇਟ ਕਰਨ ਨੂੰ ਕਿਹਾ ਸਾਡੇ ਨਾਲ ਵੀ ਜਿਵੇਂ ਹੀ ਬਿਜਲੀ ਪਿੱਛੋਂ ਪੂਰੀ ਆਉਂਦੀ ਆ, ਉਹ ਅਸੀਂ ਪੂਰੀ ਕਰਾਂਗੇ। ਪਲੱਸ ਇਹਨਾਂ ਦਾ ਥੋੜਾ ਇਹ ਸੀਗਾ ਟਾਈਮ ਸ਼ਡਿਊਲ ਦਾ ਕਿ 1-2 ਘੰਟੇ ਘੱਟ ਚੱਲੀ ਆ, ਉਹ ਮੈਂ ਗ੍ਰਿਡ ਤੇ ਮੈਸੇਜ ਲਵਾਤਾ ਤੇ ਬਾਕੀ ਇਹਨਾਂ ਨੂੰ ਕਹਿ ਵੀ ਦਿੱਤਾ ਵੀ ਜਿਹੜਾ ਫਾਲਟ ਦੇ ਦੌਰਾਨ ਬੰਦ ਰਹਿੰਦੀ ਆ, ਉਹਨੂੰ ਪੂਰਾ ਕੀਤਾ ਜਾਵੇ। ਉਹ ਮੈਂ ਇੱਥੇ ਨੋਟ ਵੀ ਲਿਖ ਕੇ ਜਾਊਂਗਾ।
ਕਾਫੀ ਲੰਬੇ ਸਮੇਂ ਤੋਂ ਪਰੇਸ਼ਾਨੀ ਜਿਹੜੀ ਆ ਰਹੀ?
ਪਰੇਸ਼ਾਨੀਆਂ 4-5 ਦਿਨਾਂ ਮੀਂਹ ਬਾਰਿਸ਼ ਕਰਕੇ ਠੀਕ ਹੋ ਜੂ, ਪਿੱਛੋਂ ਥੋੜੀ ਲੋਡ ਵੱਧ ਕਰਕੇ ਪਾਵਰ ਕੱਟ ਲੱਗ ਰਿਹਾ ਪਟਿਆਲੇ ਤੋਂ ਹੀ।
ਸੈਟੀਸਫਾਈ ਨੇ ਜੀ?
ਹਾਂ, ਇਹਨਾਂ ਨੂੰ ਸੈਟੀਸਫਾਈਡ ਕਰ ਰਹੇ ਹਾਂ, ਟਰਾਈ ਕੋਸ਼ਿਸ਼ ਜਾਰੀ ਹੈ, ਰਹੂਗੀ ਜਾਰੀ ਵੀ। ਠੀਕ ਹੈ, ਹਾਂ, ਓਕੇ।
ਦੇਖੋ, ਅਸੀਂ ਅੱਜ ਕਿਸਾਨ ਯੂਨੀਅਨ ਦੇ ਨਾਤੇ ਅਸੀਂ ਇੱਥੇ ਐਸਡੀਓ ਸਾਹਿਬ ਕੋਲ ਪਹੁੰਚੇ ਸੀਗੇ। ਸਾਨੂੰ ਬਿਜਲੀ ਦੀ ਕਾਫੀ ਸਮੱਸਿਆ ਸੀਗੀ ਜਿਹੜੀ ਉਹ ਅਸੀਂ ਇਹਨਾਂ ਨੂੰ ਦੱਸੀ ਹੈ, ਸਾਂਝੀ ਕੀਤੀ ਹੈ ਇਹਨਾਂ ਨਾਲ ਆ ਕੇ। ਉਹਦੇ ਵਿੱਚ ਇਹ ਦੱਸਿਆ ਵੀ ਜਿਹੜੀ ਸਾਡੀ ਸਮੱਸਿਆ ਵਾ ਵੀ ਬਿਜਲੀ 2-3 ਦਿਨ ਤੋਂ ਤਾਂ ਬਹੁਤ ਜ਼ਿਆਦਾ ਹੀ ਖਰਾਬ ਕਰ ਰਹੀ ਸੀਗੀ। ਹੁਣ ਅਸੀਂ ਇਹਨਾਂ ਨੂੰ ਇਹੀ ਕਿਹਾ ਵੀ ਪਾਵਰ ਕੱਟ ਦਾ ਚਲੋ ਠੀਕ ਹੈ, ਸ਼ਡਿਊਲ ਆ ਜਿਹੜਾ, ਉਹ ਸ਼ਡਿਊਲ ਰਹਿਣ ਦਿਓ, ਉਹ ਤੋਂ ਅਸੀਂ ਨਹੀਂ ਮੰਗਦੇ। ਅਸੀਂ ਇਹਨਾਂ ਤੋਂ ਇਹੀ ਮੰਗ ਕੀਤੀ ਆ ਕਿ ਜਿਸ ਟਾਈਮ ਦੇ ਵਿੱਚ ਪਰਮਿਟ ਰਹਿੰਦਾ ਔਰ ਜਿਸ ਟਾਈਮ ਫਾਲਟ ਹੀ ਰਹਿੰਦਾ ਸਾਡਾ ਫੀਡਰ, ਉਹਦੀ ਕੰਪਨਸੇਟ ਸਾਨੂੰ ਕੀਤਾ ਜਾਵੇ। ਔਰ ਐਸਡੀਓ ਸਾਹਿਬ ਨੇ ਸੈਟੀਸਫਾਈ ਹੋ ਗਏ ਨੇ, ਐਸਡੀਓ ਸਾਹਿਬ ਨੇ ਲਿਖ ਵੀ ਦਿੱਤਾ ਤੇ ਗਾਹਾਂ ਵੀ ਅਸੀਂ ਇਹੀ ਕਹਿੰਦੇ ਆ ਵੀ ਸਾਨੂੰ ਜਿਹੜਾ ਸਾਡੀ ਬਣਦੀ ਸਪਲਾਈ ਆ, ਜ਼ਿਮੀਂਦਾਰਾਂ ਨੂੰ ਮਿਲ ਜਾਵੇ ਤਾਂ ਬਹੁਤ ਵਧੀਆ ਗੱਲ ਹੈ। Thank you.